ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi story mail ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦਾ ਆਪਣਾ ਨਾਵਲ ਨਿਰਮੋਹੀ ਧਰਮੀ ਮਾਂ ਦਾ ਭਾਗ ਤੀਜਾ, ਕਹਾਣੀਕਾਰ ਨੇ ਦਿਆਲ ਕੌਰ। ਉਮੀਦ ਹੈ ਤੁਹਾਨੂੰ ਅੱਜ ਦਾ ਭਾਗ ਵੀ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਸੰਗੀਤਾ ਦੀ ਚਿੱਠੀ ਮੈਂ ਆਪਣੇ ਕਮਰੇ ਵਿੱਚ ਬੈਠ ਕੇ ਪੜ੍ਹਨ ਲੱਗ ਪਿਆ। ਮੈਂ ਦਰਵਾਜ਼ੇ ਦੇ ਅੰਦਰੋਂ ਕੁੰਡੀ ਬੰਦ ਕਰਕੇ ਆਇਆ। ਮੈਨੂੰ ਆਪਣੀ ਮੰਮੀ ਤੇ ਪਾਪਾ ਤੋਂ ਬਹੁਤ ਡਰ ਲੱਗਦਾ ਸੀ। ਚਿੱਠੀ ਅਜੇ ਮੈਂ ਖੋਲ੍ਹ ਕੇ ਦੋ ਲਾਈਨਾਂ ਹੀ ਪੜ੍ਹੀਆਂ ਸੀ ਕਿ ਬਾਹਰੋਂ ਕਿਸੇ ਨੇ ਬੂਹੇ ਤੇ ਘੰਟੀ ਵਜਾ ਦਿੱਤੀ। ਮੈਨੂੰ ਪਤਾ ਸੀ ਕਿ ਮੇਰੇ ਮੰਮੀ ਪਾਪਾ ਹੁਣ ਆ ਗਏ ਨੇ। ਮੈਂ ਬਹੁਤ ਔਖਾ ਚਿੱਠੀ ਨੂੰ ਫਟਾਫਟ ਲੁਕੋਇਆ। ਮੈਂ ਆਪਣੀ ਇੱਕ ਨੋਟਬੁੱਕ ਵਿੱਚ ਹੀ ਪਾ ਕੇ ਚਿੱਠੀ ਨੂੰ ਬਾਹਰ ਬੂਹੇ ਵੱਲ ਦੌੜਿਆ। ਆਉਂਦੇ ਹੀ ਪਿਤਾ ਜੀ ਪੁੱਛਣ ਲੱਗੇ ਕਿ ਮੁਕੇਸ਼, ਅੱਜ ਤੂੰ ਕੀ ਕੰਮ ਕੀਤਾ? ਮੈਨੂੰ ਆਪਣਾ ਕੰਮ ਦਿਖਾ। ਪਿਤਾ ਜੀ ਮੈਨੂੰ ਕਹਿ ਕੇ ਆਪ ਬਾਥਰੂਮ ਵਿੱਚ ਵੜ ਗਏ। ਮੈਂ ਫਟਾਫਟ ਉਹ ਚਿੱਠੀ ਨੋਟਬੁੱਕ ਵਿੱਚੋਂ ਕੱਢ ਕੇ ਕਿਸੇ ਹੋਰ ਭਾਗ ਵਿੱਚ ਰੱਖੀ। ਮੈਨੂੰ ਪਤਾ ਸੀ ਕਿ ਮੇਰੇ ਪਿਤਾ ਜੀ ਨੇ ਅੱਜ ਮੇਰੇ ਤੋਂ ਪਾਠ ਦੇ ਪ੍ਰਸ਼ਨ ਜ਼ਰੂਰ ਸੁਣਨਗੇ। ਉਹੀ ਗੱਲ ਹੋਈ। ਪਿਤਾ ਜੀ ਮੇਰੇ ਕੋਲ ਆ ਕੇ ਬੈਠ ਗਏ। ਜਿਸ ਦੇ ਪਿਤਾ ਜੀ ਨੇ ਮੇਰੇ ਤੋਂ ਚਾਰ ਪ੍ਰਸ਼ਨ ਹੀ ਸੁਣੇ ਤੇ ਬੂਹੇ ਤੇ ਘੰਟੀ ਵੱਜੀ। ਉਸਦੇ ਪਿਤਾ ਜੀ ਦਾ ਇੱਕ ਬਹੁਤ ਨਜ਼ਦੀਕੀ ਦੋਸਤ ਆ ਗਿਆ। ਇਹ ਵੀ ਸੋਚਦਾ ਸੀ ਮੈਂ ਚਿੱਠੀ ਨੂੰ ਕਦੋਂ ਪੜ੍ਹਾਂ, ਕਿਵੇਂ ਪੜ੍ਹਾਂ। ਮੈਂ ਆਪਣੇ ਮੰਮੀ ਪਾਪਾ ਦੇ ਇੱਕ ਘਰ ਵਿੱਚ ਹੁੰਦੇ ਹੋਏ ਚਿੱਠੀ ਪੜ੍ਹ ਨਹੀਂ ਸਕਦਾ ਸੀ। ਮੇਰਾ ਇੱਕ ਇੱਕ ਕਦਮ ਤੇ ਧਿਆਨ ਰੱਖਦੇ ਸੀ। ਪਿਤਾ ਜੀ ਦੇ ਪਿਤਾ ਜੀ ਦਾ ਦੋਸਤ ਗੱਲਾਂ ਕਰਨ ਲੱਗ ਪਏ ਤੇ ਮੰਮੀ ਰਸੋਈ ਵਿੱਚ ਚਾਹ ਪਾਣੀ ਬਣਾਉਣ ਲੱਗ ਪਏ। ਮੈਂ ਕਾਪੀ ਦੇ ਪ੍ਰਸ਼ਨ ਯਾਦ ਕਰਨ ਲੱਗ ਪਿਆ, ਪਰ ਮੈਂ ਚਿੱਠੀ ਨਹੀਂ ਪੜ੍ਹੀ। ਚਿੱਠੀ ਮੈਂ ਆਪਣੇ ਉਹ ਕਿਤਾਬ ਦੇ ਵਿੱਚ ਸੰਭਾਲ ਕੇ ਰੱਖ ਦਿੱਤੀ। ਸੰਗੀਤਾ ਦੀ ਚਿੱਠੀ ਮੈਂ ਉਸ ਦਿਨ ਪੜ੍ਹ ਨਹੀਂ ਸਕਿਆ। ਮੈਂ ਸਾਰੀ ਰਾਤ ਆਪਣੇ ਕਮਰੇ ਵਿੱਚ ਪਿਆ ਵੀ ਸੋਚਦਾ ਰਿਹਾ, ਮੈਂ ਹੁਣ ਚਿੱਠੀ ਪੜ੍ਹ ਲੈਂਦਾ, ਪਰ ਮੇਰੇ ਅੰਦਰ ਇੰਨਾ ਡਰ ਸੀ ਕਿ ਮੈਂ ਆਪਣਾ ਬੈਗ ਆਪਣੇ ਕਮਰੇ ਵਿੱਚ ਲਿਆ ਕੇ ਉਸ ਦੇ ਵਿੱਚੋਂ ਚਿੱਠੀ ਪੜ੍ਹ ਨਹੀਂ ਸਕਦਾ ਸੀ। ਆਪਣੇ ਬੈਗ ਨੂੰ ਜਿਉਂ ਦਾ ਤਿਉਂ ਹੀ ਰਹਿਣ ਦਿੱਤਾ। ਮੈਂ ਉਡੀਕ ਕਰਨ ਲੱਗਾ, ਅਗਲੇ ਦਿਨ ਮੇਰੇ ਮੰਮੀ ਪਾਪਾ ਸਕੂਲ ਜਾਣਗੇ, ਮੈਂ ਉਹਨਾਂ ਦੇ ਪਿੱਛੋਂ ਸੰਗੀਤਾ ਦੀ ਚਿੱਠੀ ਨੂੰ ਪੜ੍ਹਾਂਗਾ। ਸਾਰੀ ਰਾਤ ਮੈਂ ਸਵੇਰ ਹੋਣ ਦੀ ਇੰਤਜ਼ਾਰ ਕਰਦਾ ਰਿਹਾ, ਨੀਂਦ ਵੀ ਨਹੀਂ ਆਈ। ਅਗਲੇ ਦਿਨ ਮੇਰੇ ਮੰਮੀ ਜੀ ਨੂੰ ਬਹੁਤ ਬੁਖਾਰ ਹੋ ਗਿਆ ਸੀ। ਉਸ ਦਿਨ ਉਹ ਸਕੂਲ ਨਹੀਂ ਗਏ ਤੇ ਪਿਤਾ ਜੀ ਵੀ ਉਹਨਾਂ ਕਰਕੇ ਕਾਲਜ ਨਹੀਂ ਗਏ। ਮੈਂ ਸੋਚਿਆ ਚਲੋ ਮੇਰੇ ਮੰਮੀ ਪਾਪਾ ਡਾਕਟਰ ਕੋਲ ਦਵਾਈ ਲੈਣ ਜਾਣਗੇ, ਪਰ ਮੇਰੇ ਪਿਤਾ ਜੀ ਨੇ ਡਾਕਟਰ ਨੂੰ ਘਰੇ ਬੁਲਾ ਲਿਆ। ਤਾਂ ਮੈਂ ਮੌਕੇ ਦੀ ਤਾੜ ਵਿੱਚ ਬੈਠਾ ਸੋਚਦਾ ਰਿਹਾ, ਜਦੋਂ ਮੈਨੂੰ ਮੌਕਾ ਮਿਲੇ ਮੈਂ ਚਿੱਠੀ ਪੜ੍ਹਾਂ, ਪਰ ਚਿੱਠੀ ਪੜ੍ਹਨ ਦਾ ਮੈਨੂੰ ਕੋਈ ਮੌਕਾ ਨਹੀਂ ਮਿਲ ਰਿਹਾ ਸੀ। ਮੈਂ ਸੋਚਿਆ ਜਦੋਂ ਮੈਂ ਇਸ਼ਨਾਨ ਕਰਨ ਲਈ ਜਾਵਾਂਗਾ, ਉਸ ਸਮੇਂ ਮੈਂ ਬਾਥਰੂਮ ਵਿੱਚ ਆਪਣੀ ਚਿੱਠੀ ਨਾਲ ਲੈ ਕੇ ਜਾਵਾਂਗਾ। ਉੱਥੇ ਮੈਂ ਚਿੱਠੀ ਪਹਿਲਾਂ ਪੜ੍ਹਾਂਗਾ, ਫਿਰ ਇਸ਼ਨਾਨ ਕਰਾਂਗਾ। ਮੈਂ ਉਹੀ ਕੁਝ ਕਰਨ ਬਾਰੇ ਸੋਚਿਆ। ਮੈਂ ਇਸ਼ਨਾਨ ਕਰਨ ਲਈ ਆ ਰਿਹਾ ਸੀ। ਮੈਂ ਨਾਲ ਹੀ ਆਪਣੇ ਪਹਿਨਣ ਵਾਲੇ ਕੱਪੜੇ ਵੀ ਫੜੇ ਹੋਏ ਸੀ। ਮੈਂ ਘੁੱਟ ਕੇ ਚਿੱਠੀ ਨੂੰ ਹੱਥ ਵਿੱਚ ਫੜਿਆ ਹੋਇਆ ਸੀ।
ਰੱਬ ਜਾਣੇ, ਪਤਾ ਨਹੀਂ ਉਹ ਚਿੱਠੀ ਮੇਰੇ ਹੱਥੋਂ ਕਿਵੇਂ ਡਿੱਗ ਪਈ। ਮੈਂ ਬਾਥਰੂਮ ਵਿੱਚ ਚਲਾ ਗਿਆ। ਥੋੜੀ ਦੇਰ ਬਾਅਦ ਕੰਮ ਕਰਨ ਵਾਲੀ ਵੀ ਆ ਗਈ। ਘਰ ਵਿੱਚ ਆਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਉਹ ਝਾੜੂ ਲਗਾਉਂਦੀ ਸੀ। ਉਹ ਅਜੇ ਝਾੜੂ ਲਗਾਉਣ ਹੀ ਲੱਗੀ ਸੀ, ਚਿੱਠੀ ਉਸਦੇ ਨਜ਼ਰੀ ਪੈ ਗਈ। ਮੇਰੀ ਮੰਮੀ ਜੀ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ, ਪਾਪਾ ਜੀ ਅਜੇ ਬਾਹਰ ਸੀ। ਉਸਨੇ ਮੈਨੂੰ ਆਖਿਆ, ਮੁਕੇਸ਼, ਇਹ ਦੇਖੋ ਕੀ ਆ। ਉਸ ਸਮੇਂ ਮੇਰੇ ਪਿਤਾ ਜੀ ਵੀ ਘਰ ਨਹੀਂ ਸੀ, ਮੰਮੀ ਜੀ ਆਪਣੇ ਕਮਰੇ ਵਿੱਚ ਪਈ ਸੀ। ਸਫਾਈ ਵਾਲੀ ਨੂੰ ਕੁਝ ਨਹੀਂ ਆਖਿਆ, ਸਮਝ ਗਈ ਸੀ ਕਿ ਇਹ ਮੁਕੇਸ਼ ਦਾ ਹੀ ਕੋਈ ਜ਼ਰੂਰੀ ਕਾਗਜ਼ ਹੋਵੇਗਾ। ਅੱਜ ਮੈਂ ਬਾਲ-ਬਾਲ ਬਚ ਗਿਆ ਸੀ। ਜੇ ਮੇਰੇ ਪਿਤਾ ਜੀ ਜਾਂ ਮੰਮੀ ਨੂੰ ਉਹ ਕਾਗਜ਼ ਹੱਥ ਲੱਗ ਜਾਂਦਾ, ਮੈਂ ਉਸ ਘਰ ਵਿੱਚ ਨਹੀਂ ਰਹਿ ਸਕਦਾ ਸੀ। ਚਿੱਠੀ ਨੂੰ ਫੜਿਆ, ਬੰਦ ਕਮਰੇ ਵਿੱਚ ਆ ਕੇ ਚਿੱਠੀ ਪੜ੍ਹਨ ਬਾਰੇ ਸੋਚਿਆ। ਉਸ ਸਮੇਂ ਮੇਰੇ ਮੰਮੀ ਜੀ ਆਪਣੇ ਕਮਰੇ ਵਿੱਚ ਸੀ, ਪਿਤਾ ਜੀ ਘਰੋਂ ਬਾਹਰ ਗਏ ਹੋਏ ਸੀ। ਮੈਂ ਚਿੱਠੀ ਨੂੰ ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਪੜ੍ਹਿਆ। ਸੰਗੀਤਾ ਨੇ ਉਸ ਚਿੱਠੀ ਵਿੱਚ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਹੋਇਆ ਸੀ। ਮੈਂ ਉਸ ਵੱਲ ਖਿੱਚਿਆ ਜਾ ਰਿਹਾ ਸੀ। ਜ਼ਿੰਦਗੀ ਵਿੱਚ ਪਿਆਰ ਵਾਲਾ ਖਾਨਾ ਖਾਲੀ ਸੀ। ਹੁਣ ਤੱਕ ਮੈਨੂੰ ਨਫ਼ਰਤ ਤੋਂ ਬਿਨਾਂ ਕੁਝ ਵੀ ਨਹੀਂ ਮਿਲਿਆ ਸੀ। ਮੈਨੂੰ ਦਿਲ ਵੀ ਚਾਹੁੰਦਾ ਸੀ ਮੇਰਾ ਵੀ ਕੋਈ ਆਪਣਾ ਹੋਵੇ, ਜੋ ਵੀ ਕੋਈ ਆਪਣਾ ਬਣਾ ਕੇ ਮੇਰੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰੇ। ਮੈਂ ਆਪਣੇ ਦੁੱਖੜੇ ਉਸ ਕੋਲ ਰੋ ਸਕਾਂ। ਸਾਰੀਆਂ ਗੱਲਾਂ ਮੇਰੇ ਜ਼ਿਹਨ ਵਿੱਚ ਆਈਆਂ। ਚਿੱਠੀ ਪੜ੍ਹ ਕੇ ਮੈਂ ਫਿਰ ਸੋਚਿਆ, ਮੈਂ ਕੀ ਕਰਾਂ। ਇਸ ਚਿੱਠੀ ਸੰਗੀਤਾ ਨੇ ਗੁੱਸਾ ਕੀਤਾ ਸੀ ਕਿ ਮੈਂ ਉਸ ਦੀ ਪਹਿਲੀ ਚਿੱਠੀ ਦਾ ਜਵਾਬ ਨਹੀਂ ਦਿੱਤਾ। ਰਿੰਨੀ ਪੁੱਛਣ ਲੱਗੀ, ਉਸਨੇ ਹੋਰ ਚਿੱਠੀ ਵਿੱਚ ਕੀ ਲਿਖਿਆ ਹੈ? ਮੈਨੂੰ ਬਹੁਤੀਆਂ ਗੱਲਾਂ ਯਾਦ ਨਹੀਂ, ਬਸ ਮੈਨੂੰ ਇੰਨਾ ਪਤਾ ਕਿ ਉਹ ਆਪਣੇ ਪਿਆਰ ਦਾ ਇਜ਼ਹਾਰ ਉਸ ਚਿੱਠੀ ਵਿੱਚ ਕਰ ਰਹੀ ਸੀ। ਮੈਂ ਸੋਚ ਲਿਆ ਸੀ ਕਿ ਮੈਂ ਉਸ ਦੀ ਇਸ ਚਿੱਠੀ ਦਾ ਜਵਾਬ ਜ਼ਰੂਰ ਦੇਵਾਂਗਾ। ਉਸਨੇ ਮੈਨੂੰ ਆਪਣਾ ਐਡਰੈਸ ਵੀ ਭੇਜਿਆ ਸੀ। ਹੁਣ ਪਤਾ ਸੀ ਕਦੇ ਕਦਾਈ ਮੰਮੀ ਪਾਪਾ ਘਰ ਨਹੀਂ ਹੁੰਦੇ, ਮੈਂ ਉਸ ਸਮੇਂ ਚਿੱਠੀ ਲਿਖ ਲਵਾਂਗਾ। ਘਰ ਦੇ ਨੇੜੇ ਡਾਕਖਾਨਾ ਸੀ। ਮੈਂ ਡਾਕਖਾਨੇ ਵਿੱਚੋਂ ਚਿੱਠੀ ਲਿਖਣ ਲਈ ਲਿਫਾਫਾ ਮੰਗਵਾਉਣਾ, ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਸੀ। ਸੋਚਿਆ ਕਿਉਂ ਨਾ ਹੀ ਕੰਮ ਵਾਲੀ ਤੋਂ ਹੀ ਲਿਫਾਫਾ ਮੰਗਵਾ ਲਵਾਂ, ਉਸ ਨੂੰ ਪੈਸੇ ਦੇ ਦੇਵਾਂਗਾ। ਆਂਟੀ ਕਿਸੇ ਨੂੰ ਨਾ ਦੱਸੇ, ਉਸ ਨੂੰ ਮੇਰੇ ਬਾਰੇ ਪਤਾ ਸੀ, ਮੇਰੀਆਂ ਬਹੁਤ ਸਾਰੀਆਂ ਗੱਲਾਂ ਛਿਪਾ ਲੈਂਦੀ ਸੀ। ਮੇਰੇ ਲਈ ਸੋਚ ਲਿਆ ਸੀ। ਉਸ ਤੋਂ ਚਿੱਠੀ ਪਾਉਣ ਲਈ ਲਿਫਾਫਾ ਮੰਗਾ ਲਿਆ ਸੀ ਕਿ ਇਹ ਲਿਫਾਫਾ ਡਾਕਖਾਨੇ ਵਿੱਚੋਂ ਹੀ ਮਿਲੇਗਾ। ਆਂਟੀ ਨੂੰ ਮੈਂ ਉਸ ਸਮੇਂ 10 ਰੁਪਈਏ ਫੜਾ ਦਿੱਤੇ। ਮੈਨੂੰ ਨਹੀਂ ਪਤਾ ਸੀ ਲਿਫਾਫਾ ਕਿੰਨੇ ਪੈਸਿਆਂ ਦਾ ਹੁੰਦਾ। ਲਿਫਾਫਾ ਸਿਰਫ 5 ਰੁਪਏ ਦਾ ਹੀ ਆਇਆ ਸੀ। ਆਂਟੀ ਨੇ ਮੈਨੂੰ 2 ਲਿਫਾਫੇ ਲਿਆ ਕੇ ਦਿੱਤੇ ਸੀ। ਮੈਂ ਹੁਣ ਚਿੱਠੀ ਲਿਖਣ ਬਾਰੇ ਸਮਾਂ ਸੋਚ ਰਿਹਾ ਸੀ, ਪਰ ਮੇਰੇ ਮੰਮੀ ਜੀ 4 ਦਿਨ ਘਰ ਹੀ ਰਹੇ। ਉਹਨਾਂ ਨੂੰ ਬੁਖਾਰ ਉਤਰਦਾ ਨਹੀਂ ਸੀ। ਪਿਤਾ ਜੀ ਵੀ ਕਦੇ ਕਾਲਜ ਚਲੇ ਜਾਂਦੇ ਸੀ, ਕਦੇ ਘਰ ਹੀ ਹੁੰਦੇ ਸੀ। ਚਿੱਠੀ ਲਿਖਣ ਦਾ ਮੇਰੇ ਕੋਲ ਕੋਈ ਵੀ ਮੌਕਾ ਨਹੀਂ ਸੀ। ਪੂਰੇ ਇੱਕ ਹਫ਼ਤੇ ਤੋਂ ਬਾਅਦ ਪਿਤਾ ਜੀ ਤੇ ਮੰਮੀ ਜੀ ਆਪਣੀ ਡਿਊਟੀਆਂ ਤੇ ਚਲੇ ਗਏ। ਉਸ ਦਿਨ ਮੇਰੇ ਕੋਲ ਬਹੁਤ ਵਧੀਆ ਮੌਕਾ ਸੀ। ਮੈਂ ਚਿੱਠੀ ਨੂੰ ਬਹੁਤ ਪਿਆਰ ਨਾਲ ਲਿਖਿਆ। ਅੱਜ ਮੈਂ ਸੰਗੀਤਾ ਨੂੰ ਭੈਣ ਨਹੀਂ ਆਖਿਆ ਸੀ, ਡੀਅਰ ਸ਼ਬਦ ਲਿਖ ਕੇ ਸੰਬੋਧਨ ਕੀਤਾ ਸੀ। ਪਤਾ ਨਹੀਂ ਮੇਰੇ ਦਿਮਾਗ ਵਿੱਚੋਂ ਕਿੰਨੀਆਂ ਗੱਲਾਂ ਉਸ ਚਿੱਠੀ ਤੇ ਲਿਖੀਆਂ ਗਈਆਂ। ਮੈਂ ਵੀ ਆਪਣੇ ਪਿਆਰ ਦਾ ਇਜ਼ਹਾਰ ਉਸ ਚਿੱਠੀ ਵਿੱਚ ਕਰ ਦਿੱਤਾ। ਮੈਂ ਚਿੱਠੀ ਪੋਸਟ ਕਰਨ ਲਈ ਵੀ ਸਫਾਈ ਵਾਲੀ ਆਂਟੀ ਦੇ ਕੋਲ ਭੇਜਦਾ ਸੀ।
ਆਂਟੀ ਨੂੰ ਮੈਂ ਸਮਝਾ ਦਿੱਤਾ ਸੀ ਕਿ ਇਸ ਬਾਰੇ ਕਿਸੇ ਨਾਲ ਗੱਲ ਨਹੀਂ ਕਰਨੀ। ਆਂਟੀ ਨੇ ਵੀ ਮੇਰੇ ਕਹਿਣ ਮੁਤਾਬਿਕ ਕਿਸੇ ਨਾਲ ਗੱਲ ਨਹੀਂ ਕੀਤੀ। ਉਸ ਕੋਲ ਇੱਕ ਲਿਫਾਫਾ ਹੁੰਦਾ ਸੀ, ਉਸਨੇ ਮੇਰੀ ਚਿੱਠੀ ਉਸ ਲਿਫਾਫੇ ਵਿੱਚ ਪਾ ਲਈ। ਅਗਲੇ ਦਿਨ ਮੈਂ ਆਂਟੀ ਨੂੰ ਪੁੱਛ ਵੀ ਲਿਆ ਸੀ ਕਿ ਜੀ ਤੁਸੀਂ ਮੇਰੀ ਚਿੱਠੀ ਪਾ ਦਿੱਤੀ ਸੀ ਕਿ ਨਹੀਂ? ਆਂਟੀ ਆਖਣ ਲੱਗੀ, ਹਾਂ ਮੈਂ ਪਾ ਦਿੱਤੀ ਸੀ। ਮੈਂ ਸੰਗੀਤਾ ਦੀ ਚਿੱਠੀ ਉਡੀਕਣ ਲੱਗਾ। ਸੰਗੀਤਾ ਦੀ ਚਿੱਠੀ ਦੀ ਉਡੀਕ ਕਰਦਾ ਰਿਹਾ, ਪਰ ਸੰਗੀਤਾ ਨੇ 2 ਹਫ਼ਤੇ ਤੱਕ ਮੇਰੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ। ਸੋਚਿਆ ਇੱਕ ਚਿੱਠੀ ਮੈਂ ਉਸ ਨੂੰ ਹੋਰ ਪਾ ਦੇਵਾਂ। ਮੇਰਾ ਵੀ ਧਿਆਨ ਸਾਰਾ ਦਿਨ ਬੂਹੇ ਵੱਲ ਹੀ ਰਹਿੰਦਾ ਸੀ। ਮੈਂ ਸੰਗੀਤਾ ਦੀ ਚਿੱਠੀ ਦੀ ਉਡੀਕ ਹੀ ਕਰ ਰਿਹਾ ਸੀ ਕਿ ਬਾਹਰੋਂ ਬੂਹੇ ਦੇ ਥੱਲਿਓਂ ਡਾਕੀਏ ਨੇ ਚਿੱਠੀ ਹੀ ਸੁੱਟੀ। ਮੈਂ ਫਟਾਫਟ ਚਿੱਠੀ ਨੂੰ ਉਠਾਇਆ ਤੇ ਆਪਣੇ ਕਮਰੇ ਵਿੱਚ ਪੜ੍ਹਨ ਲਈ ਚਲਾ ਗਿਆ। ਮੈਂ ਚਿੱਠੀ ਪੜ੍ਹ ਰਿਹਾ ਸੀ, ਇੰਜ ਜਾਪਦਾ ਸੀ ਜਿਵੇਂ ਸੰਗੀਤਾ ਮੇਰੇ ਸਾਹਮਣੇ ਬੈਠੀ ਮੈਨੂੰ ਕੁਝ ਸੁਣਾ ਰਹੀ ਸੀ, ਮੈਨੂੰ ਮਿਹਣੇ ਤਾਨੇ ਮਾਰ ਰਹੀ ਆ। ਚੁੱਪਚਾਪ ਉਸਦੇ ਮਿਹਣੇ ਤਾਨੇ ਸੁਣ ਰਿਹਾ ਹਾਂ। ਚਿੱਠੀ ਪੜ੍ਹ ਕੇ ਮੈਂ ਇੱਕਦਮ ਸੁੰਨ ਜਿਹਾ ਹੋ ਕੇ ਆਪਣੇ ਬਿਸਤਰ ਤੇ ਲੇਟ ਗਿਆ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਹੁਣ ਮੈਂ ਕੀ ਕਰਾਂ। ਸੰਗੀਤਾ ਨੇ ਚਿੱਠੀ ਵਿੱਚ ਲਿਖਿਆ ਸੀ ਕਿ ਮੇਰੇ ਘਰ ਦੇ ਅਗਲੇ ਹਫ਼ਤੇ ਮੇਰੀ ਮੰਗਣੀ ਕਰ ਰਹੇ ਹਨ। ਘਰਦਿਆਂ ਨੇ ਉਸ ਲਈ ਇੱਕ ਬਹੁਤ ਸੋਹਣਾ ਸੁਨੱਖਾ ਲੜਕਾ ਵੇਖ ਲਿਆ ਸੀ। ਉਸ ਸਮੇਂ ਸੰਗੀਤਾ ਨੂੰ ਹੁਣ ਇੱਕੋ ਗੱਲ ਕਹਿਣਾ ਚਾਹੁੰਦਾ ਸੀ, ਸੰਗੀਤਾ ਤੂੰ ਹੁਣ ਮੈਨੂੰ ਭੁੱਲ ਜਾਵੀਂ, ਤੇਰੇ ਵਾਅਦਿਆਂ ਤੇ ਖਰਾ ਨਹੀਂ ਉਤਰ ਸਕਿਆ, ਤੂੰ ਮੈਨੂੰ ਮਾਫ ਕਰੀਂ। ਸੰਗੀਤਾ ਦੀ ਚਿੱਠੀ ਦਾ ਜਵਾਬ ਵੀ ਉਸ ਸਮੇਂ ਲਿਖ ਕੇ ਰੱਖ ਲਿਆ। ਮੈਂ ਆਂਟੀ ਦੀ ਉਡੀਕ ਕਰਨ ਲੱਗ ਗਿਆ। ਆਂਟੀ ਨੇ ਤਾਂ ਮੰਮੀ ਉਹਨਾਂ ਦੇ ਆਏ ਤੋਂ ਹੀ ਆਉਣਾ ਸੀ। ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਆਂਟੀ ਦੇ ਹੱਥ ਮੈਂ ਅੱਜ ਚਿੱਠੀ ਭੇਜਾਂਗਾ ਡਾਕਖਾਨੇ ਵਿੱਚ ਜਾਂਦੇ ਹੋਏ। ਸੰਗੀਤਾ ਤੱਕ ਚਿੱਠੀ ਪਹੁੰਚਣ ਨੂੰ 3-4 ਦਿਨ ਲੱਗ ਜਾਣਗੇ। ਦਿਨ ਦੇ 3 ਵੱਜ ਚੁੱਕੇ ਸੀ। ਮੇਰੇ ਮੰਮੀ ਪਾਪਾ ਸਕੂਲ ਤੋਂ ਆ ਗਏ। 10 ਕੁ ਮਿੰਟਾਂ ਬਾਅਦ ਆਂਟੀ ਵੀ ਸਫਾਈ ਕਰਨ ਲਈ ਸਾਡੇ ਘਰ ਪਹੁੰਚ ਗਈ। ਆਂਟੀ ਸਫਾਈ ਕਰਦੀ ਕਰਦੀ ਜਦੋਂ ਮੇਰੇ ਕਮਰੇ ਵਿੱਚ ਆਈ, ਮੈਂ ਆਂਟੀ ਨੂੰ ਆਖਿਆ, ਮੈਨੂੰ ਜ਼ਰੂਰ ਮਿਲ ਕੇ ਜਾਵੀਂ। ਮੈਨੂੰ ਆਖਣ ਲੱਗੀ, ਤੂੰ ਜੋ ਗੱਲ ਆ ਮੈਨੂੰ ਹੁਣੇ ਦੱਸ ਦੇ। ਉਸ ਨੂੰ ਚਿੱਠੀ ਪਾਉਣ ਲਈ ਡਾਕਖਾਨੇ ਵਿੱਚ ਦੇਣੀ ਸੀ। ਉਹ ਆਖਣ ਲੱਗੀ, ਇਹ ਚਿੱਠੀ ਮੈਨੂੰ ਹੁਣੇ ਦੇ ਦੇ, ਮੈਂ ਆਪਣੇ ਲਿਫਾਫੇ ਵਿੱਚ ਪਾ ਲਵਾਂਗੀ। ਮੇਰੇ ਮੰਮੀ ਪਾਪਾ ਸਕੂਲ ਤੋਂ ਆ ਕੇ ਉਸ ਸਮੇਂ ਆਰਾਮ ਕਰਨ ਲੱਗ ਜਾਂਦੇ ਸਨ। ਜੇ ਮੇਰੇ ਮੰਮੀ ਪਾਪਾ ਉੱਥੇ, ਉਹਨਾਂ ਨੇ ਚਾਹ ਬਣਾਈ ਤੇ ਮੈਨੂੰ ਵੀ ਚਾਹ ਦੇ ਕੇ ਮੇਰੇ ਮੰਮੀ ਪੈ ਗਏ। ਅੱਜ ਮੇਰੇ ਅੰਦਰ ਚਾਅ ਨਹੀਂ ਲੱਗ ਰਹੀ ਸੀ। ਮੈਨੂੰ ਵਾਰ-ਵਾਰ ਸੰਗੀਤਾ ਦੀ ਚਿੱਠੀ ਦੇ ਲਿਖੀਆਂ ਸਤਰਾਂ ਯਾਦ ਆ ਰਹੀਆਂ ਸਨ। ਆਪਣੇ ਆਪ ਤੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਮੈਂ ਮਰਦ ਹੋ ਕੇ ਵੀ ਮਰਦ ਨਹੀਂ ਆ। ਕਿਸੇ ਦੀਆਂ ਕੁਆਰੀਆਂ ਸਦਰਾਂ ਦਾ ਮੈਂ ਕਾਤਲ। ਮੈਂ ਪਿਆਰ ਦਾ ਹੁੰਗਾਰਾ ਪਿਆਰ ਵਿੱਚ ਨਹੀਂ ਦੇ ਸਕਿਆ। ਮੈਂ ਆਪਣੇ ਆਪ ਨੂੰ ਕਿੰਨਾ ਲਾਚਾਰ ਸਮਝਦਾ ਰਿਹਾ। ਮੈਂ ਹਾਲਾਤਾਂ ਨਾਲ ਲੜਿਆ ਨਹੀਂ, ਬਸ ਸਮਝੌਤਾ ਕਰ ਰਿਹਾ। ਸਮਝੌਤਾ ਕਰਦਾ ਕਰਦਾ ਅੱਜ ਮੈਂ ਇੱਥੇ ਤੱਕ ਪਹੁੰਚ ਗਿਆ।
ਗੀਤਾ ਨੇ ਜਦੋਂ ਮੇਰੇ ਵੱਲ ਪਾਈ ਹੋਈ ਚਿੱਠੀ ਪੜ੍ਹੀ, ਉਸ ਨੂੰ ਅਹਿਸਾਸ ਹੋ ਗਿਆ ਕਿ ਮੁਕੇਸ਼ ਵੀ ਮੈਨੂੰ ਪਿਆਰ ਕਰਦਾ ਆ, ਪਰ ਉਹ ਬੇਵਸ ਆ। ਹੁਣ ਉਹ ਮੁਕੇਸ਼ ਦੀ ਖਾਤਰ ਹਰ ਕੁਰਬਾਨੀ ਕਰਨ ਲਈ ਤਿਆਰ ਹੋ ਗਈ ਸੀ। ਉਸਨੇ ਆਪਣੇ ਮਾਪਿਆਂ ਨੂੰ ਹੋਰ ਥਾਂ ਸ਼ਾਦੀ ਕਰਵਾਉਣ ਲਈ ਇਨਕਾਰ ਕਰ ਦਿੱਤਾ। ਉਸਨੇ ਆਪਣੇ ਘਰਦਿਆਂ ਨੂੰ ਫੈਸਲਾ ਸੁਣਾ ਦਿੱਤਾ, ਜੇ ਮੈਂ ਸ਼ਾਦੀ ਕਰੂੰਗੀ ਤਾਂ ਮੈਂ ਉੱਥੇ ਇਸ ਨਾਲ ਕਰੂੰਗੀ, ਨਹੀਂ ਮੈਂ ਵੀ ਸ਼ਾਦੀ ਨਹੀਂ ਕਰਵਾਵਾਂਗੀ। ਮੁਕੇਸ਼ ਨੇ ਕੋਰਸ ਦੇ ਪੇਪਰ ਪੂਰੇ ਕਰ ਲਏ ਸੀ, ਨਤੀਜਾ ਆਉਣ ਵਾਲਾ ਸੀ। ਜਿਉਂ ਹੀ ਉਸ ਦਾ ਸਟੈਨੋ ਦਾ ਨਤੀਜਾ ਆਉਂਦਾ ਹੈ, ਉਸ ਦੇ ਪਾਪਾ ਉਸ ਨੂੰ ਇੱਕ ਕਲਰਕ ਦੇ ਆਧਾਰ ਤੇ ਨੌਕਰੀ ਦਵਾ ਦਿੰਦੇ ਹਨ। ਉਸ ਦੇ ਪਾਪਾ ਦੀ ਰਾਜਨੀਤਿਕ ਪਹੁੰਚ ਹੋਣ ਕਾਰਨ ਉਸ ਨੂੰ ਜਲਦੀ ਹੀ ਨੌਕਰੀ ਮਿਲ ਗਈ ਸੀ। ਮੁਕੇਸ਼ ਦੇ ਮਾਪੇ ਵੀ ਚਾਹੁੰਦੇ ਸੀ ਮੁਕੇਸ਼ ਦਾ ਅਸੀਂ ਜਲਦੀ ਤੋਂ ਜਲਦੀ ਵਿਆਹ ਕਰ ਦਈਏ। ਉਹ ਲੜਕੀ ਕਿਸੇ ਉੱਚ ਘਰਾਣੇ ਦੀ ਕੁੜੀ ਲੱਭਦੇ ਫਿਰਦੇ ਸੀ। ਮੈਂ ਆਪਣੀ ਮਾਂ ਨੂੰ ਬਹੁਤ ਵਾਰੀ ਆਖਿਆ, ਮੰਮੀ ਜੀ, ਮੈਂ ਅਮੀਰ ਘਰਾਣੇ ਦੀ ਲੜਕੀ ਨਾਲ ਕਦੇ ਵਿਆਹ ਨਹੀਂ ਕਰਵਾਵਾਂਗਾ। ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ। ਮੈਂ ਉਸ ਲੜਕੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਜੋ ਮੈਨੂੰ ਦਿਲੋਂ ਪਿਆਰ ਕਰਦੀ ਸੀ। ਉਹ ਮੇਰਾ ਪਹਿਲਾ ਪਿਆਰ ਸੀ ਸੰਗੀਤਾ। ਸੰਗੀਤਾ ਨੂੰ ਮੈਂ ਪਿਆਰ ਕਰਦਾ ਸੀ ਤੇ ਉਹ ਵੀ ਮੈਨੂੰ ਪਿਆਰ ਕਰਦੀ ਸੀ। ਸੰਗੀਤਾ ਦਾ ਇਹ ਕਸੂਰ ਸੀ ਕਿ ਉਹ ਗਰੀਬ ਘਰਾਣੇ ਦੀ ਕੁੜੀ ਸੀ, ਪਰ ਉਹ ਬਹੁਤ ਸਲੀਕੇ ਵਾਲੀ ਲੜਕੀ ਸੀ। ਸੰਗੀਤਾ ਨੇ ਮੇਰੀ ਚਿੱਠੀ ਪੜ੍ਹਦੇ ਸਾਰ ਹੀ ਮੈਨੂੰ ਲਿਖ ਕੇ ਭੇਜ ਦਿੱਤਾ ਕਿ ਮੈਂ ਤੇਰੇ ਤੋਂ ਬਿਨਾਂ ਕਦੇ ਵੀ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਂਗੀ। ਮੇਰੀ ਜ਼ਿੰਦਗੀ ਦਾ ਪਹਿਲਾ ਪਿਆਰ ਆ, ਪਹਿਲਾ ਵੀ ਪਿਆਰ ਰਹੇਗਾ। ਕਿ ਉਸ ਨੂੰ ਉਸ ਦਾ ਚਿੱਠੀ ਦਾ ਜਵਾਬ ਚਿੱਠੀ ਰਾਹੀਂ ਇਹ ਦੇਵੇਗਾ ਜਿਸ ਨੂੰ ਸਮਾਂ ਲੱਗ ਜਾਣਾ। ਮੁਕੇਸ਼ ਕੋਲ ਹੁਣ ਕੋਈ ਲਿਖਣ ਲਈ ਲਿਫਾਫਾ ਵੀ ਨਹੀਂ ਸੀ। ਅਗਲੇ ਦਿਨ ਦੀ ਇੰਤਜ਼ਾਰ ਕਰਨ ਲੱਗਾ। ਜਦੋਂ ਸਫਾਈ ਵਾਲੀ ਆਂਟੀ ਆਈ, ਉਸਦੇ ਮੰਮੀ ਪਾਪਾ ਨਹੀਂ ਆਏ ਸੀ। ਘਰ ਨੂੰ ਤਾਲਾ ਲੱਗਾ ਹੋਇਆ ਸੀ। ਮੁਕੇਸ਼ ਨੇ ਅੰਦਰੋਂ ਆਵਾਜ਼ ਮਾਰ ਕੇ ਸਫਾਈ ਵਾਲੀ ਨੂੰ ਲਿਫਾਫਾ ਲਿਆਉਣ ਲਈ ਆਖਿਆ। ਆਂਟੀ ਉਸੇ ਸਮੇਂ ਵਾਪਸ ਮੁੜ ਕੇ ਡਾਕਖਾਨੇ ਤੋਂ ਇੱਕ ਲਿਫਾਫਾ ਲਿਆਈ। ਉਦੋਂ ਤੱਕ ਉਸਦੇ ਮੰਮੀ ਪਾਪਾ ਆ ਗਏ ਸੀ, ਪਰ ਉਸ ਨੂੰ ਪਤਾ ਸੀ ਉਸਨੇ ਲਿਫਾਫਾ ਸਾਰਿਆਂ ਤੋਂ ਛੁਪਾ ਕੇ ਰੱਖਿਆ ਹੈ। ਉਸਦੇ ਮੰਮੀ ਪਾਪਾ ਆਪਣੇ ਕਮਰੇ 'ਚ ਏਸੀ ਚਲਾ ਕੇ ਸੌਣ ਲੱਗ ਪਏ। ਉਸ ਸਮੇਂ ਉਸਨੇ ਲਿਫਾਫਾ ਮੁਕੇਸ਼ ਨੂੰ ਫੜਾ ਦਿੱਤਾ। ਇਸ ਮੌਕੇ ਉਸਨੇ ਆਪਣੇ ਕਮਰੇ ਦੇ ਅੰਦਰੋਂ ਕੁੰਡੀ ਬੰਦ ਕਰਨੀ ਸੀ। ਉਸਨੇ ਚਿੱਠੀ ਲਿਖ ਕੇ ਉਸ ਸਮੇਂ ਹੀ ਆਂਟੀ ਨੂੰ ਫੜਾ ਦਿੱਤੀ। ਅੱਜ ਉਹ ਜਲਦੀ ਤੋਂ ਜਲਦੀ ਪੋਸਟ ਕਰ ਆਈ। ਨਿਰਮੋਹੀ ਧਰਮੀ ਰੀਨਾ ਤੇ ਮੁਕੇਸ਼ ਨੂੰ ਗੱਲਾਂ ਕਰਦੇ ਕਰਦੇ ਅੱਜ ਸ਼ਾਮ ਦੇ 4 ਵੱਜ ਚੁੱਕੇ ਸੀ, ਪਰ ਗੱਲਬਾਤ ਅਜੇ ਖਤਮ ਨਹੀਂ ਹੋ ਰਹੀ ਸੀ। ਛੁੱਟੀ ਵਾਲੇ ਦਿਨ ਮੁਕੇਸ਼ ਇੰਨੀ ਦੇਰ ਤੱਕ ਕਦੇ ਵੀ ਬਾਹਰ ਨਹੀਂ ਰਹਿੰਦਾ ਸੀ। ਉਧਰ ਉਸਦੀ ਪਤਨੀ ਅੱਜ ਉਸ ਨੂੰ ਕਾਲ ਕਰ ਰਹੀ ਸੀ। ਅੱਗੋਂ ਕਦੇ ਵੀ ਮੁਕੇਸ਼ ਨੂੰ ਕਿਸੇ ਨੇ ਕਾਲ ਨਹੀਂ ਸੀ ਕੀਤੀ। ਪੁੱਛਿਆ ਕਿ ਤੂੰ ਕਿੱਥੇ ਆ? ਮੁਕੇਸ਼ ਨੇ ਬਸ ਇੰਨਾ ਕਿਹਾ ਕਿ ਮੈਂ ਘੰਟੇ ਤੱਕ ਘਰ ਆਉਣਾ। ਸੋਨੀਆ ਨੇ ਜਦੋਂ ਦੇਖਿਆ ਉਸਦਾ ਪਤੀ ਬਿਲਕੁਲ ਸੋਫੀ ਸੀ, ਉਹ ਨਹੀਂ ਆਇਆ ਸੀ। ਉਸ ਨੂੰ ਵੀ ਪਤਾ ਸੀ ਜੇ ਮੁਕੇਸ਼ ਸ਼ਰਾਬੀ ਹੁੰਦਾ ਤਾਂ ਮੀਰਾ ਕਦੇ ਵੀ ਫੋਨ ਨਹੀਂ ਉਠਾਉਂਦਾ। ਜਦੋਂ ਤੋਂ ਮੁਕੇਸ਼ ਰੀਨਾ ਦੇ ਸੰਪਰਕ ਵਿੱਚ ਆਇਆ ਹੈ, ਮੁਕੇਸ਼ ਨੇ ਸ਼ਰਾਬ ਘਟਾ ਦਿੱਤੀ। ਸੋਨੀਆ ਵੀ ਦਿਨ ਪ੍ਰਤੀ ਦਿਨ ਸੋਚਦੀ ਆ ਰਹੀ ਸੀ ਕਿ ਕੀ ਹੋ ਰਿਹਾ, ਕਿਹੜੀ ਕਰਾਮਾਤ ਹੋ ਗਈ ਕਿ ਉਸਨੇ ਘੱਟ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਜਿਉਂ ਹੀ ਮੁਕੇਸ਼ ਨੇ ਆਪਣੀ ਪਤਨੀ ਦੀਆਂ ਫੋਨ ਕੱਟਿਆ, ਪਰ ਰੀਨਾ ਨੇ ਪੁੱਛਿਆ, ਮੁਕੇਸ਼ ਅੱਗੋਂ ਦੱਸੋ ਕੀ ਹੋਇਆ? ਰੀਨਾ ਧੀਰਜ ਰੱਖ, ਮੈਂ ਤੈਨੂੰ ਆਪਣੀ ਜ਼ਿੰਦਗੀ ਦੀ ਸਾਰੀ ਕਹਾਣੀ ਸੁਣਾਵਾਂਗਾ।
ਮੁਕੇਸ਼, ਮੈਨੂੰ ਇਹ ਦੱਸ ਦਿਓ, ਦੂਸਰੀ ਚਿੱਠੀ ਵਿੱਚ ਕੀ ਲਿਖਿਆ ਸੀ? ਸੰਗੀਤਾ ਨੂੰ ਕਹਿ ਰਿਹਾ ਸੀ। ਬਸ ਮੈਂ ਉਸ ਨੂੰ ਇਹ ਗੱਲ ਆਖੀ ਸੀ, ਸੰਗੀਤਾ, ਮੈਂ ਤੈਨੂੰ ਪਿਆਰ ਬਹੁਤ ਕਰਦਾ, ਬੇਨਤੀ ਆ, ਪਰ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ, ਕਿਉਂਕਿ ਮੈਨੂੰ ਪਤਾ ਮੇਰੇ ਮੰਮੀ ਜੀ ਕਦੇ ਵੀ ਮੇਰਾ ਵਿਆਹ ਕਰਨ ਲਈ ਨਹੀਂ ਮੰਨਣਗੇ। ਇਸ ਕਰਕੇ ਮੈਨੂੰ ਕੋਈ ਇਤਰਾਜ਼ ਨਹੀਂ, ਤੂੰ ਆਪਣਾ ਜੀਵਨ ਸਾਥੀ ਚੁਣ ਸਕਦੀ ਹੈ। ਮੈਂ ਉਸ ਨੂੰ ਆਪਣੇ ਘਰ ਦੇ ਹਾਲਾਤਾਂ ਬਾਰੇ ਬਹੁਤ ਚੰਗੀ ਤਰ੍ਹਾਂ ਦੱਸ ਚੁੱਕਿਆ ਹਾਂ। ਮੈਂ ਉਸ ਨੂੰ ਆਪਣੀ ਇਹ ਵੀ ਮਜਬੂਰੀ ਦੱਸੀ, ਸੰਗੀਤਾ, ਤੈਨੂੰ ਨਹੀਂ ਪਤਾ ਮੈਂ ਇੱਕ ਚਿੱਠੀ ਕਿੰਨੇ ਔਖੇ ਸਮੇਂ ਪੜ੍ਹਦਾ, ਕਿੰਨਾ ਔਖਾ ਚਿੱਠੀ ਲਿਖ ਰਿਹਾ ਹਾਂ। ਮੁਕੇਸ਼, ਹੁਣ ਅੱਗੇ ਦੱਸ ਫਿਰ ਕੀ ਹੋਇਆ? ਹੁਣ ਆਪਣੀ ਡਿਊਟੀ ਤੇ ਜਾਣ ਲੱਗ ਪਿਆ ਸੀ। ਡਿਊਟੀ ਮੇਰੀ ਉਸ ਸ਼ਹਿਰ ਵਿੱਚ ਹੀ ਸੀ, ਪਰ 1 ਘੰਟੇ ਦਾ ਸਫ਼ਰ ਤੈਅ ਕਰਕੇ ਜਾਣਾ ਪੈਂਦਾ ਸੀ। ਉਹ ਵੀ ਮੈਂ ਸਾਈਕਲ ਤੋਂ ਹੀ ਜਾਂਦਾ ਹੁੰਦਾ ਸੀ। ਪਿਤਾ ਜੀ ਨੂੰ ਮੇਰੇ ਤੇ ਭਰੋਸਾ ਨਹੀਂ, ਉਹ ਮੈਨੂੰ ਸਕੂਟਰ, ਮੋਟਰਸਾਈਕਲ ਕੋਈ ਵੀ ਚੀਜ਼ ਲੈ ਕੇ ਦੇਣ ਲਈ ਤਿਆਰ ਨਹੀਂ ਸੀ। ਭਾਵੇਂ ਮੈਂ ਹੁਣ ਉਮਰ ਵਿੱਚ 21 ਸਾਲਾਂ ਦਾ ਹੋ ਚੁੱਕਿਆ ਸੀ, ਉਹ ਮੈਨੂੰ ਬੱਚਾ ਹੀ ਸਮਝਦੇ ਸੀ। 1 ਘੰਟਾ ਮੈਨੂੰ ਜਾਣ ਨੂੰ ਲੱਗਦਾ ਸੀ ਤੇ 1 ਘੰਟਾ ਮੈਨੂੰ ਆਉਣ ਨੂੰ ਲੱਗਦਾ ਸੀ, ਪਰ ਹੁਣ ਮੈਨੂੰ ਥੋੜੀ ਬਹੁਤੀ ਖੁੱਲ੍ਹ ਮਿਲ ਜਾਂਦੀ ਸੀ। ਹੁਣ ਡਾਕੀਏ ਨੂੰ ਕਹਿ ਦਿੱਤਾ ਸੀ, ਮੇਰੇ ਨਾਂ ਦੀ ਚਿੱਠੀ ਸਿਰਫ ਮੈਨੂੰ ਹੀ ਦੇਣੀ ਆ, ਮੈਨੂੰ ਦੱਸ ਦਵੀਂ, ਚਿੱਠੀ ਕਦੇ ਵੀ ਘਰ ਨਾ ਫੜਾਵੀਂ। ਸੰਗੀਤਾ ਦੀ ਚਿੱਠੀ ਮੇਰੇ ਕੋਲ ਆ ਗਈ। ਉਸਨੇ ਮੈਨੂੰ ਆਪਣਾ ਫੈਸਲਾ ਸੁਣਾ ਦਿੱਤਾ, ਭਾਵੇਂ ਜੋ ਮਰਜ਼ੀ ਹੋਵੇ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਤੇਰੇ ਨਾਲ ਹੀ ਵਿਆਹ ਕਰਾਊਂ ਜਦੋਂ ਤੇਰੇ ਮਾਪੇ ਮੰਨ ਜਾਣਗੇ। ਮੁਕੇਸ਼, ਤੇਰੇ ਤੋਂ ਬਿਨਾਂ ਮੇਰੀ ਜ਼ਿੰਦਗੀ ਅਧੂਰੀ ਆ, ਮੈਂ ਤੈਨੂੰ ਇੱਕ ਪਲ ਲਈ ਵੀ ਆਪਣੇ ਦਿਲ ਤੋਂ ਦੂਰ ਨਹੀਂ ਕਰ ਸਕਦੀ। ਜੇ ਤੂੰ ਕਹੇ ਤੇਰੀ ਮੰਮੀ ਤੇ ਡੈਡੀ ਦੀਆਂ ਮਿੰਨਤਾਂ ਕਰ ਲਵਾਂਗੀ। ਮੁਕੇਸ਼, ਜੇ ਮੇਰਾ ਘਰਦਿਆਂ ਨੇ ਵਿਆਹ ਕਰ ਦਿੱਤਾ ਤਾਂ ਉਸ ਵਿਆਹ ਲਈ ਸਹਿਮਤੀ ਨਹੀਂ। ਪਤਾ ਨਹੀਂ ਕੀ ਉਸਨੇ ਇਸ ਚਿੱਠੀ ਵਿੱਚ ਲਿਖਿਆ ਸੀ। ਉਸਨੇ ਮੈਨੂੰ ਮਿਲਣ ਦੀ ਇੱਛਾ ਪ੍ਰਗਟਾਈ। ਆਖਦੀ ਸੀ ਕਿ ਮੁਕੇਸ਼, ਮੈਂ ਤੈਨੂੰ ਸਿਰਫ 10 ਮਿੰਟ ਲਈ ਮਿਲਣਾ, ਵਿਹਲਾ ਸਮਾਂ ਕੱਢ ਕੇ ਮੈਨੂੰ ਦੱਸੋ, ਮੈਨੂੰ ਤੁਸੀਂ ਕਦੇ ਮਿਲੋਗੇ? ਮੈਨੂੰ ਇਹ ਵੀ ਪਤਾ ਲੱਗ ਗਿਆ ਹੈ ਕਿ ਹੁਣ ਉਹ ਡਿਊਟੀ ਤੇ ਜਾਣ ਲੱਗ ਪਿਆ ਹੈ। ਜੇ ਤੂੰ ਮੇਰੇ ਲਈ ਸਮਾਂ ਨਹੀਂ ਕੱਢ ਸਕਦਾ ਤਾਂ ਦੱਸ ਦੇਵੀਂ, ਆਉਂਦੇ ਨੂੰ ਹੀ ਰਾਹ ਵਿੱਚ ਮੈਂ ਤੈਨੂੰ ਵੇਖ ਲਵਾਂਗੀ। ਮੈਨੂੰ ਸਮਾਂ ਦੱਸ ਦੇਣਾ, ਮੈਂ ਤੈਨੂੰ ਰਾਹ ਵਿੱਚ ਦੇਖ ਕੇ ਹੀ ਸਬਰ ਕਰ ਲਵਾਂਗੀ। ਮੈਂ ਤੈਨੂੰ ਦੇਖੇ ਬਿਨਾਂ ਨਹੀਂ ਰਹਿ ਸਕਦੀ। ਮੈਂ ਉਸ ਦੀ ਚਿੱਠੀ ਪੜ੍ਹਦਾ ਪੜ੍ਹਦਾ ਸੋਚ ਰਿਹਾ ਸੀ, ਇਸ ਉਲਝ ਤਾਣੇ ਵਿੱਚੋਂ ਮੈਂ ਕਿਵੇਂ ਬਾਹਰ ਨਿਕਲਾਂ? ਮੈਨੂੰ ਕੋਈ ਰਸਤਾ ਨਹੀਂ ਦਿਖਾਈ ਦੇ ਰਿਹਾ ਸੀ। ਮੇਰੇ ਨਾਲ ਕੋਈ ਸਲਾਹ ਮਸ਼ਵਰਾ ਕਰਨ ਵਾਲਾ ਕੋਈ ਨਹੀਂ ਸੀ। ਮੇਰੇ ਮਾਸੀ ਜੀ ਬਹੁਤ ਸਮਝਦਾਰ ਔਰਤ ਸੀ। ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਸੀ ਕਿ ਮੈਨੂੰ ਮੇਰੀ ਮੰਮੀ ਕੋਲ ਸੌਂਪ ਦਿੱਤਾ ਸੀ, ਪਰ ਮੇਰੇ ਕੋਲ ਮੌਕਾ ਨਹੀਂ ਮਿਲ ਰਿਹਾ ਸੀ। ਇੱਕ ਦਿਨ ਸ਼ਾਮ ਦਾ ਵੇਲਾ ਸੀ, ਮੰਮੀ ਤੇ ਪਾਪਾ ਜੀ ਕਿਸੇ ਦੇ ਘਰ ਕੀਰਤਨ ਤੇ ਗਏ ਹੋਏ ਸੀ। ਮਾਸੀ ਜੀ ਘਰ ਆਏ, ਜਿਵੇਂ ਉਹ ਜਿੰਦਾ ਨਹੀਂ ਵੀ ਲਗਾ ਕੇ ਗਏ ਸੀ। ਸ਼ਾਮ ਦਾ ਸਮਾਂ ਸੀ। ਮਾਸੀ ਜੀ ਨੇ ਸੋਚਿਆ ਚਲੋ ਇਸ ਲਈ ਦੋ ਫੁਲਕੇ ਬਣਾ ਦੇਵਾਂ, ਪਤਾ ਨਹੀਂ ਜਗਰਾਤੇ ਤੇ ਗਏ ਹੋਏ ਕਦੋਂ ਵਾਪਸ ਮੁੜਨ ਤੇ। ਮਾਸੀ ਜੀ ਨਾਲ ਇਸ ਵਿਸ਼ੇ ਤੇ ਗੱਲ ਕਰਨੀ ਚਾਹੁੰਦਾ ਸੀ। ਮੈਨੂੰ ਫੁਲਕੇ ਬਣਾ ਰਹੇ ਸੀ ਤੇ ਮੈਂ ਮਾਸੀ ਜੀ ਕੋਲ ਖੜਾ ਹਾਂ, ਪਿਆਰ ਬਾਰੇ ਗੱਲ ਕਰਨੀ ਚਾਹੁੰਦਾ ਸੀ। ਮਾਸੀ ਜੀ ਪੁੱਛਣ ਲੱਗੇ, ਮੁਕੇਸ਼, ਹੁਣ ਤੂੰ ਵਿਆਹ ਕਰਵਾ ਲਾ, ਮਾਸੀ ਜੀ, ਮੈਨੂੰ ਕੋਈ ਕੁੜੀ ਅਜੇ ਪਸੰਦ ਨਹੀਂ। ਜਿਹੜੀ ਲੜਕੀ ਮੈਨੂੰ ਪਸੰਦ ਆ, ਉਸ ਨਾਲ ਮੇਰੇ ਮੰਮੀ ਪਾਪਾ ਕਦੇ ਰਿਸ਼ਤਾ ਨਹੀਂ ਕਰਨਗੇ। ਮਾਸੀ ਜੀ ਆਖਣ ਲੱਗੇ, ਮੁਕੇਸ਼, ਮੈਨੂੰ ਦੱਸ, ਮੈਂ ਤੇਰਾ ਰਿਸ਼ਤਾ ਕਰਵਾ ਦੇਵਾਂਗੀ। ਸੱਚੀ ਮਾਸੀ ਜੀ, ਜੇ ਤੁਸੀਂ ਮੇਰਾ ਰਿਸ਼ਤਾ ਕਰਵਾ ਦੇਵੋ ਤਾਂ ਬਹੁਤ ਵਧੀਆ ਗੱਲ ਆ। ਤੁਸੀਂ ਮੇਰੇ ਮੰਮੀ ਪਾਪਾ ਨਾਲ ਗੱਲ ਕਰ ਲਵੋ, ਪਰ ਤੁਸੀਂ ਇਹ ਨਾ ਦੱਸਿਓ ਕਿ ਮੁਕੇਸ਼ ਨੂੰ ਕੁੜੀ ਇਹ ਪਸੰਦ ਆ। ਮਾਸੀ ਜੀ ਨੇ ਆਖਿਆ, ਠੀਕ ਆ, ਜਦੋਂ ਵੀ ਮੈਨੂੰ ਮੌਕਾ ਮਿਲਿਆ ਮੈਂ ਤੇਰੇ ਮੰਮੀ ਪਾਪਾ ਨਾਲ ਜ਼ਰੂਰ ਗੱਲ ਕਰਾਂਗੀ। ਮਾਸੀ ਜੀ ਨੇ ਮੈਨੂੰ ਰੋਟੀ ਖਵਾਈ ਤੇ ਆਪ ਆਪਣੇ ਘਰ ਚਲੇ ਗਏ। ਉਸ ਦਿਨ ਬੜਾ ਖੁਸ਼ ਸੀ। ਮੈਨੂੰ ਸੱਚਮੁੱਚ ਇੰਜ ਲੱਗ ਰਿਹਾ ਸੀ ਜਿਵੇਂ ਮੇਰਾ ਬਸ ਹੁਣ ਸੰਗੀਤਾ ਨਾਲ ਰਿਸ਼ਤਾ ਤੈਅ ਹੋ ਜਾਵੇਗਾ। ਹੁਣ ਮੁਕੇਸ਼ ਨੂੰ ਪੂਰੀ ਉਮੀਦ ਹੋ ਗਈ ਸੀ ਕਿ ਸੰਗੀਤਾ ਨਾਲ ਮੇਰਾ ਸ਼ਾਇਦ ਰਿਸ਼ਤਾ ਤੈਅ ਹੋ ਜਾਵੇਗਾ। ਉਸਨੇ ਆਪਣੇ ਦਿਲ ਦੀ ਗੱਲ ਆਪਣੀ ਮਾਸੀ ਜੀ ਨੂੰ ਦੱਸ ਦਿੱਤੀ ਸੀ। ਮੁਕੇਸ਼ ਨੂੰ ਅਜੇ ਦਫ਼ਤਰ ਵਿੱਚ ਜਾਣ ਨੂੰ 2 ਮਹੀਨੇ ਹੀ ਹੋਏ ਸੀ, ਉਸ ਨੂੰ ਰਿਸ਼ਤੇ ਦੇ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਉਸ ਦੀ ਮੰਮੀ ਉਸ ਨੂੰ ਆਖਣ ਲੱਗੀ, ਮੁਕੇਸ਼, ਅਗਲੇ ਹਫ਼ਤੇ ਤੈਨੂੰ ਲੜਕੀ ਵਾਲਿਆਂ ਨੇ ਦੇਖਣ ਆਉਣਾ ਆ। ਮੁਕੇਸ਼ ਨੇ ਆਖਿਆ, ਮੰਮੀ ਜੀ, ਕਿਹੜੇ ਲੜਕੀ ਵਾਲਿਆਂ ਨੇ? ਮੁਕੇਸ਼, ਮੈਂ ਤੈਨੂੰ ਇੱਕ ਵਾਰ ਜੋ ਗੱਲ ਕਹਿ ਦਿੱਤੀ, ਮੇਰੀ ਗੱਲ ਧਿਆਨ ਨਾਲ ਸੁਣੋ। ਉਸ ਦੀ ਮੰਮੀ ਨੇ ਉਸ ਨੂੰ ਡਾਂਟਦੇ ਹੋਏ ਆਖਿਆ, ਮੁਕੇਸ਼, ਮੇਰੇ ਨਾਲ ਬਹੁਤੇ ਸਵਾਲ ਜਵਾਬ ਨਹੀਂ ਕਰਨੇ। ਮੈਂ ਜੋ ਤੈਨੂੰ ਗੱਲ ਆਖੀ ਆ, ਉਸ ਗੱਲ ਵੱਲ ਧਿਆਨ ਦਿਓ। ਮੰਮੀ ਜੀ, ਇੱਕ ਗੱਲ ਤਾਂ ਮੇਰੀ ਸੁਣ ਲਵੋ। ਮੁਕੇਸ਼, ਮੈਂ ਤੇਰੀ ਕੋਈ ਗੱਲ ਸੁਣਨ ਲਈ ਤਿਆਰ ਨਹੀਂ। ਮੰਮੀ ਜੀ, ਮੇਰੀ ਇੱਕ ਵਾਰ ਗੱਲ ਸੁਣ ਲਓ। ਮੁਕੇਸ਼ ਵਾਰ-ਵਾਰ ਆਪਣੀ ਮੰਮੀ ਨੂੰ ਆਖੀ ਗਿਆ ਤਾਂ ਉਸਦੀ ਮੰਮੀ ਨੇ ਗੁੱਸੇ ਵਿੱਚ ਆਖਿਆ, ਹਾਂ, ਕੀ ਕਹਿਣਾ ਚਾਹੁੰਦਾ ਆ, ਦੱਸੋ। ਮੰਮੀ ਜੀ, ਮੈਂ ਤੁਹਾਨੂੰ ਦੱਸਣਾ ਸੀ ਕਿ ਮੈਨੂੰ ਕੋਈ ਲੜਕੀ ਪਸੰਦ ਆ, ਮੈਂ ਉਸ ਨਾਲ ਹੀ ਸ਼ਾਦੀ ਕਰਵਾਉਣ ਬਾਰੇ ਸੋਚਿਆ ਆ। ਮੁਕੇਸ਼, ਤੂੰ ਭਾਵੇਂ ਲੱਖ ਵਾਰੀ ਸੋਚ, ਅਸੀਂ ਇਸ ਦਾ ਰਿਸ਼ਤਾ ਉੱਥੇ ਨਹੀਂ ਕਰਾਂਗੇ ਜਿੱਥੇ ਸਾਨੂੰ ਕੁੜੀ ਪਸੰਦ ਹੋਵੇਗੀ। ਘਰ ਦੇ ਵੀ ਕੁਝ ਅਸੂਲ ਨੇ, ਮਨਮਰਜ਼ੀ ਇਸ ਘਰ ਵਿੱਚ ਨਹੀਂ ਚੱਲਣੀਆਂ। ਜੇ ਤੇਰੇ ਪਾਪਾ ਜੀ ਨੂੰ ਪਤਾ ਲੱਗ ਗਿਆ, ਉਹ ਬਹੁਤ ਗੁੱਸੇ ਹੋਣਗੇ। ਮੰਮੀ ਜੀ, ਮੈਂ ਤੁਹਾਨੂੰ ਇੱਕ ਵਾਰੀ ਕਹਿ ਦਿੱਤਾ, ਮੈਂ ਵੀ ਉਸ ਲੜਕੀ ਨਾਲ ਹੀ ਸ਼ਾਦੀ ਕਰਵਾਵਾਂਗਾ ਜਿਹੜੀ ਮੈਨੂੰ ਪਸੰਦ ਹੋਵੇਗੀ। ਐਤਵਾਰ ਦਾ ਦਿਨ ਸੀ ਕਿ ਉਸ ਨੂੰ ਉਸਦੇ ਪਾਪਾ ਨੇ ਪਹਿਲਾਂ ਹੀ ਆਖ ਦਿੱਤਾ ਸੀ, ਸਮੇਂ ਸਿਰ ਤਿਆਰ ਹੋ ਜਾਵੀਂ, ਰਿਸ਼ਤੇਦਾਰਾਂ ਨੇ ਘਰ ਆਉਣਾ ਹੈ। ਸਵੇਰੇ ਰੋਜ਼ ਦੀ ਤਰ੍ਹਾਂ ਨਹਾਇਆ, ਕੱਪੜੇ ਪਹਿਨੇ, ਆਪਣੇ ਕਮਰੇ ਵਿੱਚ ਬੈਠਾ ਰਿਹਾ। ਬੂਹਾ ਖੜਕਿਆ, ਔਰਤਾਂ ਦੇ ਦੋ ਵਿਅਕਤੀ ਉਹਨਾਂ ਦੇ ਘਰ ਅੰਦਰ ਦਾਖਲ ਹੋਏ। ਮੁਕੇਸ਼ ਦੇ ਮੰਮੀ ਤੇ ਪਾਪਾ ਉਹਨਾਂ ਨੂੰ ਬੜੀ ਖੁਸ਼ੀ ਨਾਲ ਮਿਲੇ। ਮੁਕੇਸ਼ ਆਖਣ ਲੱਗਾ, ਪਹਿਲਾਂ ਮੈਨੂੰ ਵੀ ਉਸਦੇ ਮੰਮੀ ਪਾਪਾ ਨੇ ਉਹਨਾਂ ਨੂੰ ਮਿਲਣ ਲਈ ਆਖਿਆ। ਜੋ ਵੀ ਉਹਨਾਂ ਨੂੰ ਆਮ ਰਿਸ਼ਤੇਦਾਰਾਂ ਦੀ ਤਰ੍ਹਾਂ ਮਿਲਿਆ, ਉਹਨਾਂ ਨੂੰ ਮੈਂ ਪਸੰਦ ਆ ਗਿਆ ਸੀ। ਉਹਨਾਂ ਨੇ ਚਾਹ ਪਾਣੀ ਪੀਤਾ ਤੇ ਜਾਂਦੇ ਹੋਏ ਮੈਨੂੰ ਸ਼ਗਨ ਦੇਣ ਲੱਗੇ। ਮੈਂ ਉਹਨਾਂ ਤੋਂ ਸ਼ਗਨ ਲਿਆ ਨਹੀਂ, ਮੈਂ ਮੂੰਹੋਂ ਵੀ ਕੁਝ ਨਹੀਂ ਬੋਲਿਆ। ਰਿਸ਼ਤੇਦਾਰ ਤਾਂ ਚਲੇ ਗਏ, ਪਰ ਮੇਰੇ ਮੰਮੀ ਜੀ ਤੇ ਪਿਤਾ ਜੀ ਮੇਰੇ ਮਗਰ ਪੈ ਗਏ, ਤੂੰ ਉਹਨਾਂ ਵੱਲੋਂ ਦਿੱਤਾ ਹੋਇਆ ਸ਼ਗਨ ਕਿਉਂ ਨਹੀਂ ਲਿਆ? ਪਾਪਾ ਜੀ, ਤੁਸੀਂ ਦੱਸੋ, ਮੈਂ ਸ਼ਗਨ ਲੈਂਦਾ ਚੰਗਾ ਲੱਗਦਾ? ਮੈਂ ਕੋਈ ਬੱਚਾ ਹਾਂ? ਮੇਰੇ ਪਿਤਾ ਜੀ ਆਖਣ ਲੱਗੇ, ਪਤੰਦਰਾ, ਤੈਨੂੰ ਉਹਨਾਂ ਨੇ ਪਸੰਦ ਕੀਤਾ ਸੀ, ਜਿਸ ਕਾਰਨ ਉਹ ਸ਼ਗਨ ਦੇ ਰਹੇ ਸੀ। ਮੈਂ ਵੀ ਅੱਜ ਹੌਸਲਾ ਕਰਕੇ ਆਪਣੇ ਪਿਤਾ ਜੀ ਨੂੰ ਆਖ ਹੀ ਦਿੱਤਾ ਸੀ, ਪਿਤਾ ਜੀ, ਮੈਨੂੰ ਕੁੜੀ ਪਹਿਲਾਂ ਪਸੰਦ ਆ, ਮੈਂ ਉਸ ਨਾਲ ਵੀ ਸ਼ਾਦੀ ਕਰਵਾਵਾਂਗਾ। ਮੈਂ ਕਿਸੇ ਹੋਰ ਲੜਕੀ ਨੂੰ ਪਸੰਦ ਨਹੀਂ ਕਰ ਸਕਦਾ।
ਪਾਪਾ ਜੀ ਮੇਰੀ ਗੱਲ ਸੁਣ ਕੇ ਅੱਗ ਬਬੂਲਾ ਹੋ ਗਏ। ਹੁਣ ਤੂੰ ਆਪਣੀਆਂ ਮਰਜ਼ੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਸਾਡੀ ਔਲਾਦ ਨਹੀਂ, ਸਾਡਾ ਕਹਿਣਾ ਇਸ ਕਰਕੇ ਹੀ ਨਹੀਂ ਮੰਨਦਾ। ਪਾਪਾ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਮੈਂ ਤੁਹਾਡੀ ਔਲਾਦ ਨਹੀਂ ਹਾਂ ਤਾਂ ਮੈਨੂੰ ਦੱਸੋ ਕਿ ਮੈਂ ਕਿਸ ਦਾ ਪੁੱਤਰ ਹਾਂ? ਪਿਤਾ ਜੀ, ਮੈਂ ਤੁਹਾਡੀ ਕਦੋਂ ਕੋਈ ਗੱਲ ਨਹੀਂ ਮੋੜੀ। ਮੈਂ ਹੁਣ ਤੱਕ ਤੁਹਾਡੀਆਂ ਸਾਰੀਆਂ ਗੱਲਾਂ ਮੰਨਦਾ ਹਾਂ। ਹੁਣ ਮੇਰੀ ਜ਼ਿੰਦਗੀ ਦਾ ਫੈਸਲਾ ਆ, ਇੱਥੇ ਆ ਕੇ ਮੈਂ ਆਪਣੀ ਮਨਮਰਜ਼ੀ ਕਰੂੰਗਾ। ਤੂੰ ਕਰਕੇ ਦਿਖਾ ਮਨਮਰਜ਼ੀ। ਮੇਰੇ ਪਿਤਾ ਜੀ ਗੁੱਸੇ 'ਚ ਮੈਨੂੰ ਬੋਲਣ ਲੱਗੇ। ਦੇਖੋ ਪਿਤਾ ਜੀ, ਤੁਸੀਂ ਵੀ ਕਿਸੇ ਹੋਰ ਦਾ ਧੱਕੇ ਨਾਲ ਰਿਸ਼ਤਾ ਨਹੀਂ ਕਰ ਸਕਦੇ। ਫਿਰ ਪਿਤਾ ਜੀ ਮੈਨੂੰ ਆਖਣ ਲੱਗੇ, ਅਸੀਂ ਤੇਰੀ ਮਰਜ਼ੀ ਤੋਂ ਬਿਨਾਂ ਇਹ ਰਿਸ਼ਤਾ ਕਰਾਂਗੇ। ਅਸੀਂ ਤੈਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਨੌਕਰੀ ਤੇ ਲਗਾਇਆ। ਪਿਤਾ ਜੀ ਬੋਲਣ ਲੱਗਾ, ਪਿਤਾ ਜੀ, ਤੁਸੀਂ ਆਪਣਾ ਫਰਜ਼ ਨਿਭਾਇਆ, ਮੇਰੇ ਤੇ ਕੋਈ ਅਹਿਸਾਨ ਨਹੀਂ ਕੀਤਾ। ਹੁਣ ਮੇਰੀ ਜ਼ਿੰਦਗੀ ਦਾ ਸਵਾਲ ਆ, ਇੱਥੇ ਮੇਰਾ ਫੈਸਲਾ ਚੱਲੇਗਾ। ਮੈਂ ਹੁਣ ਥੋੜ੍ਹਾ ਜਿਹਾ ਬਾਗੀ ਹੋਣ ਲੱਗ ਪਿਆ ਸੀ। ਤੇਰੇ ਨਾਲ ਧੱਕਾ ਹੀ ਹੁੰਦਾ ਰਿਹਾ, ਇਸ ਕਰਕੇ ਮੈਂ ਹੁਣ ਆਪਣੀ ਮਨਮਰਜ਼ੀ ਕਰਨੀ ਸ਼ੁਰੂ ਕਰ ਦਿੱਤੀ ਸੀ। ਮੰਮੀ ਪਿਤਾ ਜੀ ਹਰ ਸਮੇਂ ਮੈਨੂੰ ਗਾਲਾਂ ਕੱਢਦੇ ਰਹਿੰਦੇ ਸੀ, ਪਰ ਮੈਂ ਹੁਣ ਪਰਵਾਹ ਨਹੀਂ ਕਰਦਾ ਸੀ। ਗਾਲਾਂ ਤਾਂ ਮੈਂ ਉਹਨਾਂ ਨੂੰ ਬਚਪਨ ਤੋਂ ਹੀ ਸੁਣਦਾ ਆ ਰਿਹਾ ਸੀ। ਇੱਕ ਹਫ਼ਤਾ ਸਾਡੇ ਘਰ ਦੇ ਵਿੱਚ ਕਲੇਸ਼ ਪਿਆ ਰਿਹਾ। ਕੁੜੀ ਵਾਲੇ ਹਾਂ ਨਾ ਮੰਗਣ, ਪਰ ਮੇਰੇ ਪਿਤਾ ਜੀ ਤੇ ਮੰਮੀ ਜੀ ਮੇਰੀ ਹਾਂ ਮੰਗਦੇ ਸੀ। ਉਹ ਕੁੜੀ ਦੇਖਣ ਲਈ ਆਖਣ ਲੱਗੇ। ਅਗਲੇ ਐਤਵਾਰ ਨੂੰ ਕੁੜੀ ਦੇਖਣ ਦਾ ਉਹਨਾਂ ਨੇ ਪ੍ਰੋਗਰਾਮ ਬਣਾ ਲਿਆ। ਮੈਂ ਜਾਣ ਦਾ ਇੱਛੁਕ ਨਹੀਂ ਸੀ। ਮੈਨੂੰ ਧੱਕੇ ਨਾਲ ਹੀ ਆਪਣੇ ਨਾਲ ਲੈ ਗਏ। ਮੈਨੂੰ ਕੁੜੀ ਦਿਖਾਈ ਗਈ। ਮੈਨੂੰ ਕੁੜੀ ਬਿਲਕੁਲ ਪਸੰਦ ਨਹੀਂ ਸੀ। ਜਦੋਂ ਮੈਂ ਮੰਮੀ ਜੀ ਨੂੰ ਆਖਿਆ, ਮੈਨੂੰ ਲੜਕੀ ਪਸੰਦ ਨਹੀਂ ਆ, ਮੈਂ ਇਸ ਨਾਲ ਰਿਸ਼ਤਾ ਨਹੀਂ ਕਰਾਂਗਾ। ਮੇਰੇ ਮੰਮੀ ਜੀ ਮੈਨੂੰ ਆਖਣ ਲੱਗੇ ਕਿ ਕੁੜੀ ਸਰਕਾਰੀ ਨੌਕਰੀ ਕਰਦੀ ਆ, ਇਸ ਕਰਕੇ ਤੇਰਾ ਅਸੀਂ ਇਸ ਨਾਲ ਹੀ ਰਿਸ਼ਤਾ ਕਰਨਾ ਹੈ। ਜਿਸ ਕੁੜੀ ਨੂੰ ਦੇਖਣ ਗਏ ਸੀ, ਉਸ ਕੁੜੀ ਨੇ ਉਹ ਪਸੰਦ ਕਰ ਲਿਆ ਸੀ, ਪਰ ਮੈਂ ਸੰਗੀਤਾ ਤੋਂ ਬਿਨਾਂ ਕਿਸੇ ਹੋਰ ਨੂੰ ਪਸੰਦ ਨਹੀਂ ਕਰਦਾ ਸੀ। ਮੇਰੇ ਮੰਮੀ ਪਾਪਾ ਨੇ ਆਪਣਾ ਫੈਸਲਾ ਸੁਣਾ ਦਿੱਤਾ, ਜੇ ਰਿਸ਼ਤਾ ਹੋਵੇਗਾ ਤਾਂ ਤੇਰਾ ਇਸ ਲੜਕੀ ਨਾਲ ਹੋਵੇਗਾ, ਨਹੀਂ ਹੋਰ ਕਿਸੇ ਪਾਸੇ ਵੀ ਨਹੀਂ। ਉਸ ਦਿਨ ਮੈਨੂੰ ਵੀ ਬਹੁਤ ਗੁੱਸਾ ਆ ਗਿਆ। ਮੈਂ ਵੀ ਇਹ ਗੱਲ ਆਖੀ, ਪਿਤਾ ਜੀ, ਮੈਂ ਕਦੇ ਵੀ ਇਸ ਲੜਕੀ ਨਾਲ ਰਿਸ਼ਤਾ ਨਹੀਂ ਕਰਾਂਗਾ। ਮੁਕੇਸ਼, ਮਹਿੰਗਾਈ ਦਾ ਜ਼ਮਾਨਾ, ਤੇਰੀ ਤਨਖਾਹ ਨਾਲ ਤੇਰੇ ਪਰਿਵਾਰ ਦਾ ਖਰਚਾ ਨਹੀਂ ਤੁਰਨਾ। ਇਸ ਕਰਕੇ ਅਸੀਂ ਤੇਰੇ ਵਾਸਤੇ ਇੱਕ ਰੋਜ਼ਗਾਰ ਤੇ ਲੱਗੀ ਹੋਈ ਲੜਕੀ ਦੇਖੀ ਆ, ਉਹ ਵੀ ਬੈਂਕ ਵਿੱਚ ਚੰਗੀ ਪੋਸਟ ਤੇ ਲੱਗੀ ਹੋਈ ਆ। ਮੈਂ ਸਾਰੀ ਰਾਤ ਰੋਂਦਾ ਰਿਹਾ। ਅਗਲੇ ਦਿਨ ਮੈਂ ਸੰਗੀਤਾ ਨੂੰ ਚਿੱਠੀ ਲਿਖੀ। ਸੰਗੀਤਾ ਨੂੰ ਚਿੱਠੀ ਵਿੱਚ ਲਿਖਿਆ, ਦੇਖ ਸੰਗੀਤਾ, ਮੈਂ ਬਹੁਤ ਬੇਵਸ ਹੋ ਚੁੱਕਿਆ। ਮੇਰੇ ਪਿਤਾ ਜੀ ਨੇ, ਮਾਤਾ ਜੀ ਨੇ ਆਪਣੀ ਜ਼ਿੰਦਗੀ ਦੀ ਖਤਮ ਕਰਨ ਦੀ ਧਮਕੀ ਦਿੱਤੀ। ਮੈਨੂੰ ਹਰ ਹਾਲਤ ਵਿੱਚ ਉਹਨਾਂ ਦੀ ਗੱਲ ਮੰਨਣੀ ਪਵੇਗੀ। ਮੈਂ ਨਹੀਂ ਚਾਹੁੰਦਾ ਮੇਰੇ ਕਾਰਨ ਮੇਰੇ ਮੰਮੀ ਪਾਪਾ ਜੀ ਆਤਮ ਹੱਤਿਆ ਕਰਨ। ਸੰਗੀਤਾ, ਮੈਂ ਤੈਨੂੰ ਇਹੀ ਸਲਾਹ ਦੇਵਾਂਗਾ ਕਿ ਜਿੱਥੇ ਤੇਰਾ ਪਰਿਵਾਰ ਦੇ ਮੈਂਬਰ ਤੇਰਾ ਰਿਸ਼ਤਾ ਕਰਨ ਲਈ ਕਹਿ ਰਹੇ ਨੇ, ਉੱਥੇ ਤੂੰ ਆਪਣਾ ਰਿਸ਼ਤਾ ਕਰਾ ਲਾ। ਪਰ ਸਾਡਾ ਦਿਲਾਂ ਵਿੱਚ ਇੱਕ ਦੂਜੇ ਲਈ ਜੋ ਪਿਆਰ ਆ, ਉਹ ਸਦਾ ਰਹੇਗਾ। ਅਸੀਂ ਇੱਕ ਚੰਗੇ ਦੋਸਤ ਬਣ ਕੇ ਆਪਣੀ ਜ਼ਿੰਦਗੀ ਵਿੱਚ ਇੱਕ ਦੂਜੇ ਦੇ ਸਾਥੀ ਬਣੇ ਰਹਾਂਗੇ। ਸੰਗੀਤਾ, ਤੂੰ ਭੁੱਲ ਜਾਵੀਂ ਕਿ ਮੈਂ ਤੈਨੂੰ ਭੁੱਲ ਜਾਵਾਂਗਾ।
ਪਰ ਮੈਂ ਇਸ ਜਗ੍ਹਾ ਤੇ ਬਹੁਤ ਬੇਵਸ ਹੋਇਆ ਖੜ੍ਹਾ। ਮੈਨੂੰ ਮੇਰੇ ਪੱਤਰ ਦਾ ਜਵਾਬ ਜਲਦੀ ਤੋਂ ਜਲਦੀ ਦੇਵੀਂ। ਉਸ ਦਿਨ ਮੈਂ ਬਹੁਤ ਜ਼ਿਆਦਾ ਰੋਇਆ। ਮੈਂ ਸਾਰੀ ਰਾਤ ਰੋਂਦਾ ਰਿਹਾ। ਇਹ ਸਿਲਸਿਲਾ ਕਈ ਰਾਤਾਂ ਚੱਲਦਾ ਰਿਹਾ। ਰਾਤਾਂ ਨੂੰ ਨੀਂਦ ਆਉਣੀ ਹਟ ਗਈ। ਇੱਕ ਦਿਨ ਸਾਡੇ ਦਫ਼ਤਰ ਵਿੱਚ ਮੇਰੇ ਦੋਸਤ ਨੇ ਆਪਣੇ ਜਨਮ ਦਿਨ ਦੀ ਪਾਰਟੀ ਦੇਣੀ ਸੀ। ਉਸਨੇ ਸਾਨੂੰ ਆਪਣੇ ਘਰ ਬੁਲਾਇਆ। ਮੈਂ ਪਿਤਾ ਜੀ ਨਾਲ ਗੱਲ ਕੀਤੀ। ਮੇਰੇ ਪਿਤਾ ਜੀ ਨੇ ਮੈਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ। ਉਸ ਪਾਰਟੀ ਦੇ ਵਿੱਚ ਜਦੋਂ ਮੈਂ ਸਾਰਿਆਂ ਨੂੰ ਦੇਖਿਆ ਕਿ ਸ਼ਰਾਬ ਦੇ ਪੈਗ ਲਾ ਰਹੇ ਸੀ, ਮੇਰਾ ਮਨ ਵੀ ਕੀਤਾ ਵੀ ਇੱਕ ਪੈਗ ਲਾ ਲਾਂ। ਮੈਨੂੰ ਸ਼ਰੂਰ ਜਿਹਾ ਆ ਰਿਹਾ ਸੀ। ਮੈਨੂੰ ਇੰਜ ਲੱਗਦਾ ਸੀ ਜਿਵੇਂ ਸਾਰੀ ਦੁਨੀਆ ਭੁੱਲ ਗਈ ਆ। ਮੈਂ ਦੂਸਰਾ ਪੈਗ ਵੀ ਲਗਾ ਲਿਆ। ਉਹਦੇ ਮੈਨੂੰ ਹੋਰ ਨਸ਼ਾ ਚੜ੍ਹ ਗਿਆ। ਮੈਂ ਤੀਜਾ ਪੈਗ ਵੀ ਲਾ ਲਿਆ। ਬੇਸੁਰਤ ਜਿਹਾ ਹੋ ਗਿਆ। ਮੇਰੇ ਦੋਸਤ ਨੇ ਮੈਨੂੰ ਉਸ ਰਾਤ ਨੂੰ ਘਰ ਨਹੀਂ ਆਉਣ ਦਿੱਤਾ। ਮੇਰੇ ਪਿਤਾ ਜੀ ਨੇ ਉਹਨਾਂ ਨੂੰ ਕਾਲ ਕੀਤੀ। ਉਹਨਾਂ ਨੇ ਮੇਰੇ ਨਾਲ ਗੱਲ ਕਰਨ ਦੀ ਇੱਛਾ ਜ਼ਾਹਿਰ ਕੀਤੀ, ਪਰ ਮੇਰੇ ਦੋਸਤ ਨੇ ਇਹ ਕਹਿ ਦਿੱਤਾ ਕਿ ਮੁਕੇਸ਼ ਹੁਣ ਸੋ ਗਿਆ ਹੈ, ਅੰਕਲ ਜੀ, ਉਹ ਸਵੇਰੇ ਘਰ ਪਹੁੰਚ ਜਾਵੇਗਾ। ਪਿਤਾ ਜੀ ਆਖਣ ਲੱਗੇ ਕਿ ਮੈਂ ਹੁਣੇ ਤੁਹਾਡੇ ਘਰ ਆਉਣਾ, ਮੈਨੂੰ ਆਪਣੇ ਘਰ ਦਾ ਐਡਰੈਸ ਦੇ ਦਿਓ। ਪਰ ਮੇਰੇ ਦੋਸਤ ਨੇ ਆਖ ਦਿੱਤਾ, ਅੰਕਲ ਜੀ, ਬਹੁਤ ਹਨੇਰਾ ਹੋ ਚੁੱਕਿਆ, ਹੁਣ ਤੁਸੀਂ ਰਾਤ ਨੂੰ ਨਾ ਆਇਓ। ਅਗਲੇ ਦਿਨ ਐਤਵਾਰ ਦੀ ਛੁੱਟੀ ਸੀ। ਸਵੇਰੇ ਸਵੇਰੇ ਆਪਣੇ ਦੋਸਤ ਦੇ ਘਰ ਤੋਂ ਮੈਂ ਆਪਣੇ ਘਰ ਨੂੰ ਰਵਾਨਾ ਹੋ ਗਿਆ। ਪਹਿਲਾਂ ਮੈਨੂੰ ਮੰਮੀ ਜੀ ਨੇ ਝਿੜਕਾਂ ਮਾਰੀਆਂ। ਜਦੋਂ ਮੈਂ ਆਪਣੇ ਕਮਰੇ ਵਿੱਚ ਆ ਕੇ ਬੈਠ ਗਿਆ, ਫਿਰ ਮੇਰੇ ਪਿਤਾ ਜੀ ਮੇਰੇ ਘਰ ਆ ਕੇ ਗਾਲਾਂ ਦੀ ਵਰਖਾ ਕਰਨ ਲੱਗੇ। ਕੰਜਰਾ, ਅੱਜ ਤੋਂ ਬਾਅਦ ਤੂੰ ਘਰ ਤੋਂ ਬਾਹਰ ਨਹੀਂ ਜਾਵੇਂਗਾ, ਸਿੱਧਾ ਘਰ ਆਉਣਾ ਹੋਵੇਗਾ। ਇੱਕ ਦਿਨ ਦਾ ਸ਼ਰਾਬ ਦਾ ਪੈਗ ਲਾਇਆ ਹੋਇਆ ਮੈਨੂੰ ਰੋਜ਼ ਪੈਗ ਲਾਉਣ ਨੂੰ ਮਨ ਕਰਨ ਲੱਗਾ। ਮੈਂ ਸ਼ਰਾਬ ਘਰ ਵੀ ਲਿਆ ਕੇ ਨਹੀਂ ਰੱਖ ਸਕਦਾ ਸੀ। ਸਾਡੇ ਘਰ ਕੀਰਤਨ ਹੁੰਦਾ ਸੀ। ਦੂਜਾ, ਮੈਨੂੰ ਮੰਮੀ ਪਾਪਾ ਤੋਂ ਡਰ ਲੱਗਦਾ ਸੀ। ਮੈਂ ਆਪਣੇ ਦੋਸਤ ਤੋਂ ਮੰਗਵਾ ਪੀ ਲੈਂਦਾ ਸੀ। ਦਫ਼ਤਰ ਵਿੱਚ ਹੀ ਹਰ ਰੋਜ਼ ਇੱਕ ਪੈਗ ਲਾ ਲੈਂਦਾ ਸੀ। ਸ਼ਰਾਬ ਦਾ ਪੈਗ ਲਾਉਣ ਤੋਂ ਬਾਅਦ ਮੈਨੂੰ ਨੀਂਦ ਆ ਜਾਂਦੀ ਸੀ। ਹੌਲੀ-ਹੌਲੀ ਮੇਰੇ ਦਿਮਾਗ ਵਿੱਚੋਂ ਸੰਗੀਤਾ ਨਿਕਲਣ ਲੱਗ ਪਈ। ਮੈਂ ਸਾਰਾ ਦਿਨ ਉਹ ਯਾਦ ਆਉਂਦੀ ਰਹਿੰਦੀ ਸੀ। ਸ਼ਾਮ ਨੂੰ ਪੈਗ ਲਾਉਣ ਤੋਂ ਬਾਅਦ ਮੈਂ ਥੋੜ੍ਹੀ ਦੇਰ ਲਈ ਉਸ ਨੂੰ ਭੁੱਲ ਜਾਂਦਾ ਸੀ। ਸੰਗੀਤਾ ਦਾ ਪਿਆਰ ਛੱਡਣ ਤੋਂ ਬਾਅਦ ਮੇਰਾ ਸ਼ਰਾਬ ਨਾਲ ਪਿਆਰ ਵਧਣ ਲੱਗ ਪਿਆ। ਘਰਦਿਆਂ ਨੇ ਆਪਣੀ ਮਨਮਰਜ਼ੀ ਨਾਲ ਮੇਰਾ ਰਿਸ਼ਤਾ ਉਸ ਲੜਕੀ ਨਾਲ ਕਰ ਦਿੱਤਾ ਜਿਸ ਦਾ ਨਾਮ ਰੋਜੀ। ਰੋਜੀ ਬਹੁਤ ਸਾਊ ਸਮਝਦਾਰ ਲੜਕੀ ਸੀ, ਪਰ ਮੇਰੇ ਦਿਲ ਵਿੱਚ ਉਸ ਲਈ ਪਿਆਰ ਘੱਟ ਸੀ। ਉਹ ਮੈਨੂੰ ਦਿਲ ਤੋਂ, ਦਿਮਾਗ ਤੋਂ ਬਹੁਤ ਪਿਆਰ ਕਰਦੀ ਸੀ, ਜੋ ਇੱਕ ਪਤਨੀ ਆਪਣੇ ਪਤੀ ਨੂੰ ਪਿਆਰ ਕਰਦੀ। ਰੋਜੀ ਸਵੇਰੇ 9 ਵਜੇ ਆਪਣੇ ਦਫ਼ਤਰ ਲਈ ਜਾਂਦੀ ਸੀ। 1 ਘੰਟਾ ਉਸ ਦਾ ਰਸਤੇ ਦਾ ਸਫ਼ਰ ਸੀ। 10 ਵਜੇ ਬੈਂਕ ਹੁੰਦਾ ਸੀ। ਸ਼ਾਮ ਨੂੰ 6 ਵਜੇ ਘਰ ਵੜਦੀ ਸੀ। 5 ਵਜੇ ਬੈਂਕ ਚੋਂ ਛੁੱਟੀ ਹੁੰਦੀ ਸੀ। ਇੱਕ ਘੰਟਾ ਉਸ ਨੂੰ ਰਸਤੇ ਵਿੱਚ ਸਫ਼ਰ ਵਿੱਚ ਲੱਗ ਜਾਂਦਾ ਸੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।